ਕਰਕੇ ਫਿਰ ਆਹ ਲਾਇਆ ਹੈਗਾ ਆਪਾਂ ਤੇ ਇਹਨੂੰ ਲਾਉਣਾ ਹੁਣ। ਲੈ ਇਹਦਾ ਕਰੰਟ ਚੈੱਕ ਕਰ ਰਹੇ ਆ ਅਲਟਰਨੇਟਰ ਦਾ ਵੀ ਸਹੀ ਹੈ, ਜਿਹੜਾ ਖਰਾਬ ਜਿਹਾ ਨਹੀਂ ਕਰਦਾ, ਕਈ ਵਾਰੀ ਸਟਾਰਟ ਹੋਣ ਲੱਗਿਆ। ਆਪਣੇ ਉੱਤੇ ਡਿਫਰੈਂਟ ਚੀਜ਼ ਆ, ਜੋੜ ਲਾ ਕੇ ਉੱਤੇ ਆਪਾਂ ਟੇਪ ਹੀ ਲਪੇਟ ਦਿੰਨੇ ਆ। ਇੱਥੇ ਪਹਿਲਾਂ ਤਾਂ ਜੋੜ ਐਂ ਲੱਗਦਾ, ਇਹ ਚ ਤਾਂ ਇਹ ਚ ਤਾਰਾਂ ਪਾ ਕੇ ਇਹਨੂੰ ਦੱਬਣਾ ਪੈਂਦਾ। ਮੰਨ ਲਓ ਆਹ ਦੇਖੋ ਹੁਣ ਮਾੜੇ ਜਿਹੇ ਸੇਕ ਨਾਲ ਦੇਖਿਓ ਜਾਂਦੀਆਂ। ਉਹ ਬ੍ਰੇਕ ਚੈਂਬਰ ਉਹ ਵਾਲਾ ਤੇ ਆ ਸੀ, ਇਹ ਨਾਲ ਦਾ ਸੀਗਾ ਇਹ, ਇਹਦੇ ਨਾਲ ਵੀ ਬ੍ਰੇਕ ਚੈਂਬਰ ਹੀ ਛੱਡ ਦੇ ਕੋਈ ਨਾ। ਤੇ ਰਾਹ 'ਚ ਬਾਈ ਨਾਲੇ ਤਾਂ ਪੈਂਦਾ ਮਹਿੰਗਾ ਹਨਾ। ਜੱਟੋ ਆ ਤਾਂ ਸੱਚੀ ਮਜ਼ਾਕ ਹੀ ਹੋ ਗਿਆ ਯਾਰ ਹਨਾ। ਇੱਕ ਇਹ ਵੀ ਹੈਗਾ ਇੱਥੇ ਪਲੱਗ ਆ, ਦੂਜਾ ਵੀ ਹੈਗਾ ਜੇ ਉਹ ਦੂਸਰਾ ਲਾਉਣਾ ਆਪਾਂ ਚਾਰਜ। ਆ ਹੁਣ ਚੱਲ ਪਿਆ ਕੇਰਾਂ ਹਨਾ, ਚਲੋ ਲੱਗੇ ਰਹਿਣ ਦਿੰਨੇ ਆ। ਲੈ ਵੀ ਇਹਦੀ ਵਾਰੀ ਆ ਗਈ ਆ ਹੁਣ ਸੋਹਣਿਓ ਮਾਰਨੀ ਤਾਂ ਉਹੀ ਆ ਨਾ, ਅਗਲਾ ਕਹਿੰਦਾ ਛੁੱਟੀ ਆ ਦੋ ਦਿਨ ਆ, ਐਂ ਹੁੰਦਾ ਜੇ ਤੁਸੀਂ ਚੀਜ਼ ਸ਼ੌਂਕ ਨਾਲ ਰੱਖਣੀ ਆ। ਕੱਲ ਮੈਂ ਤੇਲ ਉਹ ਤਾਂ ਕਰਤਾ ਸੀ, ਤੇਲ ਤਾਂ ਯਾਰ ਹੈ ਨਹੀਂ ਬਦਲਣ ਵਾਲਾ। ਆਹ ਦੇਖ ਸਹੀ ਪਿਆ। ਲੈ ਵੀ ਸਰਟੀਫਾਈ ਮਕੈਨਿਕ ਬਣ ਗਿਆ ਮੈਂ ਵੀ। ਲੈ ਵੀ ਮੁੰਡੇ ਦਿਓ ਵਧਾਈਆਂ, ਸੇਫਟੀ ਸਟਿੱਕਰ ਲੱਗ ਗਿਆ। ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਚੜ੍ਹਦੀ ਕਲਾ ਚੋਂ ਆਉਣੇ ਵੀ ਚਾਹੀਦੇ ਆ। ਸੁਬਾਹ ਦਾ ਆਉਂਦਾ ਆਉਂਦਾ ਬਾਰਾਂ ਵੱਜ ਗਏ। ਮੈਂ ਲਾਇਆ ਸੀ ਸਾਢੇ ਅੱਠ ਤੇ ਅਲਾਰਮ, ਰਾਤ ਲੇਟ ਹੋ ਗਏ ਸੀ ਨਾ, ਇੱਥੋਂ ਹੀ ਬਾਰਾਂ ਤਾਂ ਵੱਜ ਗਏ ਜਾਂਦਿਆਂ ਨੂੰ, ਹੁਣ ਦੁਪਹਿਰ ਦੇ ਬਾਰਾਂ ਫੇਰ ਵੱਜ ਗਏ। ਤੇ ਉਹ ਲਾਇਆ ਤਾਂ ਮੈਂ ਅਲਾਰਮ ਸੀਗਾ ਐਵੇਂ ਕਹਦਾ, ਤੇ ਉਹ ਅਲਾਰਮ ਮੈਂ ਆਪ ਹੀ ਪਤਾ ਨਹੀਂ ਬੰਦ ਬੁੰਦ ਕਰਤਾ ਕਿ ਕਿਵੇਂ, ਤੇ ਜਾਗ ਹੀ ਨਹੀਂ ਆਈ, ਹੁਣ ਆਈ ਆ। ਤੇ ਸੇਫਟੀ ਵਾਸਤੇ ਇਹਨੂੰ ਛੱਡ ਕੇ ਆਉਣਾ। ਲੈ ਵੀ ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਪਲੱਗ ਦੀ ਵੀ ਨਹੀਂ ਲੋੜ ਪਈ ਰਾਤ, ਅੱਜ ਟੈਂਪਰੇਚਰ ਪਲੱਸ 'ਚ ਹੀ ਫਿਰਦਾ ਹੈਗਾ। ਹਾਂ ਉੱਥੇ ਠੰਡ ਜ਼ਿਆਦਾ ਸੀ ਨਾ, ਤੇਲ ਚੜਿਆ ਹੋਇਆ ਸੀਗਾ, ਖੜਾ ਰਿਹਾ ਟਰੱਕ, ਅੱਜ ਥੱਲੇ ਆ। ਨਾਲ ਤਾਂ ਇਹ ਸਰਵਿਸ, ਨਾਲੇ ਪਾਣੀ ਇਹਦਾ ਉੱਥੇ ਅੱਜ ਸਾਫ਼ ਹੀ ਕਰਵਾ ਧਵਾ ਕੇ ਲਿਆਉਣਾ ਪੈਣਾ ਟਰੱਕ ਵਾਸ਼ ਤੋਂ, ਕਿਉਂਕਿ ਉਹ ਤਾਂ ਕੰਮ ਬੰਦ ਹੋ ਗਿਆ ਵੀਰੇ ਖੁਦ ਧੋਣ ਵਾਲਾ, ਤਾਂ ਉੱਥੇ ਨਹੀਂ ਜਾ ਸਕਦੇ। ਬੜਾ ਸੇਫਟੀ ਹੋਣੀ ਆ, ਤੇਲ ਬਦਲਣਾ ਪਰ ਚੈੱਕ ਕਰਨਾ ਜ਼ਰੂਰੀ ਆ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਕੋਈ ਲੀਕਿੰਗ ਜਾਂ ਕੋਈ ਉਦਾਂ ਦਾ ਚੱਕਰ ਤਾਂ ਨਹੀਂ। ਉਹ ਤਾਂ ਬਦਲ ਤਾਂ ਦੇਣਾ ਹੀ ਦੇਣਾ।
ਬਸ ਕੀ ਕਹਿੰਦੇ ਹੁੰਦੇ, ਇਹਨਾਂ ਦੇ ਲੈ ਤੋਂ ਉਹਨੂੰ ਤੇ ਫ੍ਰੀ ਹੋਣ ਤੇ ਨਹੀਂ ਮੈਨੂੰ ਦੂਜੇ ਤੇ ਨਾ ਜਾਣਾ ਪੈ ਜੇ, ਕਿਉਂਕਿ ਉਧਰੋਂ ਜੱਗਾ ਕਾਲਾਂ ਕਰੀ ਜਾਂਦਾ ਵੀ ਆਏ ਨਹੀਂ ਤੂੰ ਟਰੱਕ ਲੈ ਕੇ, ਉਹ ਮੇਰੀ ਵੇਟ ਕਰੀ ਜਾਂਦਾ। ਮੈਨੂੰ ਪਤਾ ਉਹਨਾਂ ਨੇ ਹੋਰ ਟਰੱਕ ਲਾ ਲਿਆ ਹੋਊ ਅੰਦਰ। ਉਹ ਗਲਤੀ ਮੇਰੀ ਆ ਯਾਰ, ਸੁਬਾਹ ਉੱਠੇ ਨਹੀਂ ਗਿਆ। ਉਹ ਮੈਂ ਅਲਾਰਮ ਦੋ ਤਿੰਨ ਲਾਉਣਾ ਉਹਨਾਂ, ਪਤਾ ਨਹੀਂ ਕਈ ਵਾਰੀ ਨਾ ਨੀਂਦ ਚ ਕੀ ਹੁੰਦਾ, ਉਵੇਂ ਹੀ ਕੱਟ ਹੀ ਜਾਈਦਾਗਾ। ਓ ਹੋ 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 ਹੋ, ਇਹਦਾ ਕੰਮ ਹੀ ਭੈੜਾ ਹੈ। ਨਹੀਂ ਬਾਬੇ, ਇਹਦਾ ਬਾਹਲੇ ਟਰੱਕ ਖੜੇ ਆ ਇੱਥੇ, ਕਿੱਥੇ ਵਾਰੀ ਆਉਣੀ ਆ। ਦੂਜੇ ਤੇ ਚੱਲਦੇ ਆ, ਜੇ ਉਹ ਵੀ ਨਾ ਹੋਇਆ ਫਿਰ ਬਾਅਦ ਚ ਧਵਾਉਂਗਾ। ਮੈਨੂੰ ਤਾਂ ਇਹ ਸੀਗਾ ਪ੍ਰੋਪਰ ਚੀਜ਼ਾਂ ਪਤਾ ਲੱਗ ਜਾਂਦੀਆਂ ਵੀ ਕੋਈ ਉਦਾਂ ਦਾ ਹਨਾ ਕੰਮ ਕੁੰਮ ਹੋਣ ਵਾਲਾ। ਉੱਥੇ ਚੱਲਦੇ ਆ ਸਪੀਡੀ ਸਿੰਘ ਦੇ, ਜੇ ਵਿਹਲੇ ਹੋਏ ਤਾਂ। ਇਹ ਬਾਬੇ ਬਿਜੀ ਵਾਲੇ ਆ ਗਏ। ਆਏ ਕਿੱਥੇ ਆ ਵੇ ਸਪੀਡੀ ਸਿੰਘ? ਕਿਹੜੇ ਤੇ ਆ ਯਾਰ ਉਹ? ਅਗਲੀ ਸੜਕ ਤੇ ਆ ਮੈਨੂੰ ਲੱਗਦਾ ਹਨਾ। ਆਹੋ ਅਗਲੇ ਤੇ ਹੀ ਆ ਬਾਬੇ। ਯਾਰ ਚੱਲ ਆਪਾਂ ਕਿਸੇ ਭਰਾ ਦੀ ਗੱਲ ਨਹੀਂ ਕਰਨੀ, ਪਰ ਯਾਰ ਬੰਦੇ ਐਡੇ ਘਣ ਜਾਣ ਆ, ਐਡੇ ਘਣ ਜਾਣ ਆ ਨਾ ਸੱਚੀ, ਸੁਣੀਆਂ ਸੁਣਾਈਆਂ ਗੱਲਾਂ ਤੇ ਮੈਂ ਤਾਂ ਯਾਰ ਕਮਾਲ ਹੀ ਮੰਨ ਗਿਆ। ਮੈਂ ਤਾਂ ਹੀ ਥੋੜਾ ਜਿਹਾ ਉਹ ਹੋ ਗਿਆ, ਟਾਈਮ ਲੱਗ ਗਿਆ। ਮੈਂ ਕਿਸੇ ਭਰਾ ਨਾਲ ਗੱਲ ਕਰੀ ਜਾਂਦਾ ਸੀਗਾ, ਐਡਾ ਕੁ ਗਲਤ ਗਾਈਡ ਕਰਦੇ ਆ ਯਾਰ ਬੰਦੇ, ਮੈਂ ਤਾਂ ਹੈਰਾਨ ਆ ਯਾਰ। ਨਵਾਂ ਬੰਦਾ ਤੁਸੀਂ ਗਲਤ ਪਤਾ ਨਾ ਅਗਲੇ ਨੂੰ ਉਹ ਕਰੋ, ਠੀਕ ਆ? ਜੇ ਸਿੱਧੀ ਰਾਏ ਨਹੀਂ ਦੇ ਸਕਦੇ ਉਹਦੇ ਕਹਿਣ ਨੂੰ ਪੁੱਠੀ ਰਾਏ ਤਾਂ ਨਾ ਦਿਓ। ਚਲੋ ਇਹ ਵੀ ਬਿਜੀ ਆ। ਜਿਹੜਾ ਆਹ ਟ੍ਰੇਲਰ ਖੜਾ ਇੱਧਰਲਾ, ਇਹਦੇ ਵੀ ਟਾਇਰ ਆ ਤੇ ਇਹ ਤਾਂ ਜਿਵੇਂ ਸਾਰਾ ਘੋੜੀਆਂ ਤੇ ਕੀਤਾ ਹੋਇਆ ਹਨਾ, ਚਾਰ ਤੇ ਚਾਰ ਅੱਠੇ ਟਾਇਰ ਹੀ ਲਾਹੇ ਵੇ ਆ। ਮੈਂ ਤੇ ਘੰਟਾ ਖੰਡ ਲੱਗੂਗਾ ਫਿਰ ਜਦੋਂ ਇਹ ਚੱਕ ਲਿਆ ਨਾ ਇੱਧਰ ਦੀ ਟਰੱਕ ਨੂੰ ਕੱਢ ਕੇ ਧਵਾ ਕੇ ਲਿਆਉਣਾ, ਕਿਉਂਕਿ ਇਹਨਾਂ ਦਾ ਕੰਮ ਤਾਂ ਕਹਿੰਦੇ ਸੁਬਾਹ ਹੀ ਸਟਾਰਟ ਹੋਣਾਗਾ ਆਪਣੇ ਵਾਲੇ ਦਾ, ਫਿਰ ਇਹਨੂੰ ਧਵਾ ਕੇ ਲਿਆਉਣਾ। ਉੱਥੇ ਹੁੰਦਾ ਤਾਂ ਮੈਂ ਲੈ ਜਾਂਦਾ, ਹੁਣ ਉਹ ਮੈਨੂੰ ਪਾਸੇ ਕਰਨਾ ਪਊਗਾ ਜਾਂ ਉਹਨੂੰ ਪਾਸੇ ਕਰਕੇ, ਮੈਂ ਤਾਂ ਉਹਨੂੰ ਕਾਹਨੂੰ ਹਿਲਾਉਣਾ। ਐ ਸਾਡੇ ਕੰਮ ਨਿਆਰੇ। ਸਾਢੇ ਸੱਤ ਅੱਠ ਹੀ ਵੱਜ ਚੱਲੇ ਆ ਤੇ ਹੁਣ ਟਰੱਕ ਧਵਾਉਣ ਚੱਲੇ ਆ। ਕੇਰਾਂ ਉਹ ਚੈੱਕ ਕਰ ਲਿਆ ਕੀ ਕੀ ਕੰਮ ਹੋਣੇ। ਇੱਕ ਤਾਂ ਵਿੰਡ ਸ਼ੀਲਡ ਬਦਲਣੀ ਆ ਫਰੰਟ ਵਾਲੀ, ਇੱਕ ਬ੍ਰੇਕ ਚੈਂਬਰ ਆ। ਬਸ ਇਹਦਾ ਕੰਮ ਬਾਹਲਾ ਨਹੀਂਗਾ, ਕਹਿੰਦੇ ਧਵਾ ਲਿਆ, ਹਜੇ ਟਾਈਮ ਲੱਗਦਾ, ਕੰਮ ਤਾਂ ਇਹਦਾ ਸੁਬਾਹ ਹੀ ਕਰਨਾ, ਪਰ ਧਵਾ ਕੇ ਅੰਦਰ ਲਾ ਦਿੰਨੇ ਆ ਫਿਰ।
ਨਹੀਂ ਤਾਂ ਟਾਈਮ ਨਾਲ ਹੋ ਜਾਣਾ ਸੀ। ਅੰਦਰ ਦੋਨੇ ਸਾਈਡਾਂ ਦੱਸਿਆ ਟਰੱਕ ਟ੍ਰੇਲਰ ਲਾ ਤੇ ਵਿਚਾਲੇ ਮੇਰਾ ਟਰੱਕ ਰਹਿ ਗਿਆ ਵਿਚਾਰਾ, ਤਾਂ ਕਰਕੇ ਟਾਈਮ ਨਹੀਂ ਲੱਗਿਆ। ਲਾ ਵੀ ਨਹਾਈਆਂ ਧੋਈਆਂ ਹੋਣ ਲੱਗੀਆਂ ਸਟਾਰਟ ਆਪਣੇ ਝੋਟੇ ਦੀਆਂ। ਉਦੋਂ ਦਿਨੇ ਬਿਜੀ ਸੀ, ਤੁਹਾਨੂੰ ਦਿਖਾਇਆ ਸੀ ਨਾ। ਤੇ ਹੁਣ ਕੱਢਣਗੇ ਰੜਕਾਂ ਮੁੰਡੇ, ਕਹਿੰਦੇ ਰੜਕਾਂ। ਆਹ ਦੇਖ ਲਓ, ਆਹ ਹਾਲਤ ਹੋਈ ਵੀ ਆ। ਕਿਉਂ ਬਣੀ ਆ ਨਾ ਗੱਲ ਹੁਣ ਚੋਬਰੋ, ਸ਼ੈਂਪੂ ਸ਼ੈਂਪੂ ਹੋਇਆ ਪਿਆ ਨਾ ਕੰਮ ਪੂਰਾ। ਪਿੱਛੇ ਨਹੀਂ ਜਾਣਾ, ਭਰ ਦੂ ਅੰਕਲ ਉਧਰੋਂ। ਇਹ ਨਾ ਉੱਤੇ ਆਪਣਾ ਭਰਾ ਕਮਲ ਆ ਹਨਾ, ਜਿਹਦੇ ਨਾਲ ਮੈਂ ਕੈਟ 'ਚ ਟਰੱਕ ਚਲਾਉਂਦਾ ਹੁੰਦਾ ਸੀ, ਉਹ ਵੀ ਇੱਥੋਂ ਹੀ ਧਵਾਉਂਦਾ ਗਾ। ਕਹਿੰਦਾ ਬਹੁਤ ਵਧੀਆ ਧੋਂਦੇ ਆ, ਸਪੀਡੀ ਸਿੰਘ ਦੀਆਂ ਨੀ ਸ਼ੌਪਾਂ ਜਿਹੜੀਆਂ ਇੱਥੇ ਸੋਨੇ ਵਰਗਿਆਂ ਦੇ ਨਾਲ, ਉਹਨਾਂ ਕੋਲੇ ਆ ਗਏ। ਵਧੀਆ ਸ਼ੌਂਕ ਨਾਲ ਧੋਂਦੇ ਆ ਮੁੰਡੇ। ਖੈਰ ਆਹ ਬੰਪਰ ਬੰਪਰ ਬੜਾ ਸੋਹਣਾ ਕੱਢਤਾ। ਖੈਰ ਹੈ ਮਿੱਟੀ ਸੀ, ਆਪਣਾ ਕੈਮੀਕਲ ਨਾਲ ਤਾਂ ਖੈਰ ਪਹਿਲਾਂ ਹੀ ਧੋਤਾ ਹੋਇਆ ਸੀਗਾ। ਆ ਪਤਾ ਕਲਰ ਹੋਰੂ ਜੇ ਕਾਹਤੋਂ ਆਉਂਦਾ, ਇਹਦੇ ਕਰਕੇ ਇਹਦਾ ਚਾਨਣ ਪੈਂਦਾ ਗਾ। ਦੇਖ ਨਾ ਸਕੀਮ ਨਾਲ ਲਾਇਆ ਹੋਇਆ ਸਾਰਾ ਕੁਝ ਵੀ ਉਦਾਂ ਹੀ। ਵੈਸੇ ਕਿ ਆਪ ਮੱਥਾ ਮਾਰਦਾ ਹੁੰਨਾ ਐ ਧਵਾਉਣ ਦਾ ਵੈਸੇ ਹੈ ਤਾਂ ਨਜ਼ਾਰਾ ਵੱਖਰਾ। ਉੱਥੇ ਮੇਰਾ ਆਪ ਆ ਬੁਰਸ਼ ਚੱਕਿਆ ਹੋਇਆ ਹੁੰਦਾਗਾ ਤੇ ਲੱਗੇ ਪਏ ਹੁੰਨੇ ਆ। ਕੱਢਦੇ ਨਾ ਬੱਟ ਅੰਕਲ, ਦੋ ਜਾਣੇ ਆ। ਵੱਜਦਾ ਫੁਹਾਰਾ। ਵਿੰਡ ਸ਼ੀਲਡ ਦਾ ਨਾ ਉਹ ਕਰਦਾ ਭਲਾ, ਇਹਦਾ ਚੇਂਜ ਹੀ ਆਉਣੀ ਆ, ਸੇਫਟੀ ਨਹੀਂ ਪਾਸ ਕਰਦੀ ਵਿੰਡ ਸ਼ੀਲਡ, ਕਿਉਂਕਿ ਟੁੱਟੀ ਵੀ ਆ ਨਾ ਵਿੱਚੋਂ, ਕਿਤੇ ਵੀ ਕਰੈਕ ਹੋਵੇ ਸੇਫਟੀ ਫੇਲ ਹੁੰਦੀ ਆ ਵਿੰਡ ਸ਼ੀਲਡ ਦੀ। ਅਗਲਾ ਇੰਨਾ ਕੁ ਕਰਨਾ ਪੈਂਦਾ ਗਾ। ਅਗਲਾ ਕਹਿੰਦਾ ਟਰੱਕ ਹੀ ਪਾਇਆ, ਕੀ ਕਰਦੇ ਹੋ, ਟਰੱਕ ਹੀ ਚਲਾਉਣੇ ਹੋ। ਇਹ ਓਨਰ ਆਪਰੇਟਰ ਹੀ ਸੌਖਾ ਨਹੀਂ ਕਹਿੰਦੇ ਓਨਰ ਆਪਰੇਟਰ ਬਣਨਾ। ਸਾਢੇ ਅੱਠ ਤੋਂ ਵੀ ਉੱਤੇ ਹੋ ਗਿਆ ਟਾਈਮ। ਲਾ ਕੇ ਅੰਦਰ ਸ਼ੇਰ ਬੱਗੇ ਨੂੰ ਤੇ ਨਿਕਲ ਗਏ ਘਰਾਂ ਨੂੰ। ਘਰੋਂ ਵੀ ਗਾਲਾਂ ਲੈਣ ਵਾਲਾ ਕੰਮ ਹੀ ਆ, ਅੱਜ ਛੁੱਟੀ ਸੀ, ਇੱਧਰ ਲੰਘ ਗਈ ਤੇ ਕੱਲ੍ਹ ਦੀ ਛੁੱਟੀ ਵੀ ਇੱਧਰ ਲੰਘ ਜਾਣੀ ਆ। ਲੈ ਮਿੱਤਰੋ, ਅੰਦਰ ਲੱਗ ਗਿਆ ਤੇ ਹੁਣ ਚੱਲ ਗਏ, ਨੌ ਵੱਜ ਗਏ ਆ, ਭੱਜੋ ਘਰਾਂ ਨੂੰ ਹੁਣ। ਲੈ ਵੀ ਦੂਜੇ ਦਿਨ ਦੀ ਹਾਜ਼ਰੀ ਆਪਾਂ ਲਵਾ ਲਈ ਆ। ਹੁਣ ਆ ਇੰਡੀਕੇਟਰ ਦੀ ਨਾ ਇੱਕ ਸਾਈਡ ਨਹੀਂ ਚੱਲਦੀ ਆ ਵਾਲੀ, ਤੇ ਆਪਣੇ ਕੋਲ ਪਿਆ ਗਾ, ਲਾਭ ਤੋਂ ਖਰੀਦਿਆ ਪਿਆ, ਤੇ ਇਹਨੂੰ ਚੇਂਜ ਕਰਕੇ ਸੇਫਟੀ ਹੋਈ ਜਾਂਦੀ ਆ ਇਹਦੀ, ਸਰਵਿਸ ਵੀ ਹੋਈ ਜਾਂਦੀ ਆ। ਤੇ ਆਪਾਂ ਇਹ ਕੰਮ ਕਰਕੇ ਜਿਹੜਾ ਕਿ ਆਪਣੇ ਕਰਨ ਵਾਲਾ। ਆਹ ਤਾਂ ਚੱਲਦਾ, ਆਹ ਦੇਖੋ ਆਹ ਦੋਨੇ ਸਾਈਡਾਂ। ਹੂੰ ਆ ਇੱਧਰਲੀ ਨਹੀਂ ਨਾ ਚੱਲਦੀ, ਆਹ ਚੱਲਦੀ ਆ। ਆਹ ਸੀ ਟਰੱਕ 'ਚ ਹੀ ਸੀਗਾ ਮੇਰੇ ਕੋਲ, ਵਾਹਵਾ ਰੱਖਿਆ ਹੋਇਆ। ਬੰਦਾ ਅੱਜ ਇਕੱਲਾ ਹੀ ਹੈਗਾ ਅਮਰਤ, ਜਿਹੜਾ ਕਰੀ ਜਾਂਦਾ ਸਾਰਾ ਕੰਮ, ਤੇ ਉਹਦੇ ਨਾਲ ਲੱਗ ਲਗਾ ਕੇ ਕਰਾ ਲੈਨੇ, ਕਿਉਂਕਿ ਸੁਬਾਹ ਤਾਂ ਆਪਾਂ ਨਿਕਲਣਾ ਯਾਰ, ਲੋਡ ਤੇ ਜਾਣਾਗਾ। ਇਹ ਕਰਾਈਏ। ਆਹ ਤਾਂ ਛਿੱਲੀਆਂ ਗਈਆਂ ਤਾਰਾਂ ਦਾ। ਹੁਣ ਇਹ ਦੇਖਣੇ ਆ ਵੀ ਇਹਦੀਆਂ ਤਾਰਾਂ ਕਿੱਥੋਂ ਤਾਈਂ ਆਉਣਗੀਆਂ, ਕਿ ਆ ਜੋੜ ਲੱਗਿਆ ਵਾ ਇੱਥੇ, ਜੋੜ ਹੀ ਖੋਲ ਗਏ ਜਾਂ ਇੱਧਰੋਂ ਵੀ ਛੋਟੀਆਂ ਨਾ ਰਹਿਣ। ਇੰਡੀਕੇਟਰ ਲਾਤਾ ਯਾਰ ਨਾ, ਆਹ ਸੋਰਾ ਲੱਗ ਜਾਂਦਾ ਇਹਦਾ। ਇਹ ਪਤਾ ਕਾਹਤੋਂ ਗ੍ਰਾਈਂਡ ਕਰਨਾ ਜੇ ਨਾ ਕੀਤਾ ਨਾ, ਕਿਉਂਕਿ ਇੱਥੇ ਇੱਕ ਅਰਥ ਵਾਲੀ ਤਾਰ ਲਾਉਣੀ ਹੁੰਦੀ ਹੈ ਇਹਦੇ ਨਾਲ, ਬੰਪਰ ਨਾਲ। ਊਂ ਤਾਂ ਮੇਰਾ ਅਰਥ ਆ ਸੀ ਇੱਥੋਂ ਦਿੱਤਾ ਹੋਇਆ ਹੈਗਾ ਆਹ ਵਾਲਾ, ਤੇ ਉਹ ਤਾਂ ਕਰਕੇ ਫਿਰ ਉੱਥੋਂ ਕਈ ਵਾਰੀ ਨਹੀਂ ਕਰੰਟ ਜਿਹਾ ਨਹੀਂ ਛੱਡਣ ਲੱਗ ਜਾਂਦੇ, ਤਾਂ ਕਰਕੇ। ਇਹ ਕਰੰਟ ਚੈੱਕ ਕਰ ਰਹੇ ਆ ਅਲਟਰਨੇਟਰ ਦਾ ਵੀ ਸਹੀ ਹੈ, ਜਿਹੜਾ ਖਰਾਬ ਜਿਹਾ ਨਹੀਂ ਕਰਦਾ ਕਈ ਵਾਰੀ ਸਟਾਰਟ ਹੋਣ ਲੱਗਿਆ ਉਹ ਚੀਜ਼। ਕਰ ਦੋ ਬੰਦ ਹੈ।
ਕਰ ਦੋ ਬੰਦ, ਓਕੇ ਆ।
ਹੁਣ ਇਹ ਅਲਟਰਨੇਟਰ ਚੈੱਕ ਹੋਇਆ ਤੇ ਬੈਟਰੀਆਂ ਦਾ ਤਾਂ ਖੁੱਲ ਕੇ ਹੋਊਗਾ ਨਾ ਵੋਲਟੇਜ ਚੈੱਕ।
ਹਾਂਜੀ, ਬੈਟਰੀ ਕੱਲੀ ਕੱਲੀ ਵੇਖ ਲੈਂਦੇ ਆ ਤੇ ਅਲਟਰਨੇਟਰ ਆਊਟਪੁੱਟ ਸਹੀ ਕਰਦਾ।
ਹਾਂ, ਸਹੀ ਹੈ ਸਾਰਾ ਕੁਝ। ਮੈਨੂੰ ਵੀ ਬੈਟਰੀਆਂ ਹੀ ਲੱਗਦਾ, ਕਿਉਂਕਿ ਇੰਨਾ ਕੁ ਟਾਈਮ ਹੀ ਕੱਢਦੀਆਂ ਹੁੰਦੀਆਂ, ਅੱਗੇ ਤਾਂ ਸਾਲ ਬਾਅਦ ਹੀ ਬਦਲਾਉਣੀਆਂ ਪੈਂਦੀਆਂ ਸੀਗੀਆਂ। ਤੇ ਇਹ ਪਿਛਲੀ ਵਾਰੀ ਖੈਰ ਭਾਈਏ ਤੋਂ ਲੰਗਾਈ ਉਹਨੇ, ਇੱਕ ਵਾਰੀ ਤਾਂ ਖਰਾਬ ਹੋ ਗਈਆਂ ਮਹੀਨੇ ਕੁ 'ਚ ਹੀ, ਫੇਰ ਉਹਨੇ ਪਤਾ ਨਹੀਂ ਕਿਹੜੀਆਂ ਲਿਆ ਕੇ ਦਿੱਤੀਆਂ, ਕਾਫੀ ਟਾਈਮ ਕੱਢ ਗਈਆਂ, ਮੈਨੂੰ ਲੱਗਦਾ ਦੋ ਢਾਈ ਸਾਲ ਕੱਢ ਗਈਆਂ ਇਹ।
ਅੱਛਾ, ਢਾਈ ਸਾਲ ਹੋ ਗਏ ਬੈਟਰੀਆਂ ਪਵਾਈਆਂ ਨੂੰ।
ਹਾਂ, ਮੈਨੂੰ ਲੱਗਦਾ ਇੰਨਾ ਚਿਰ ਤਾਂ ਹੋ ਹੀ ਗਿਆ, ਦੋ ਤਾਂ ਪੱਕੇ ਹੀ ਹੋ ਗਏ। ਪਿਛਲੇ ਸਾਲ ਤਾਂ ਮੈਂ ਪਵਾਈਆਂ ਨਹੀਂ ਗਾ, ਪਿਛਲੇ ਸਾਲ ਤਾਂ ਇੰਡੀਆ ਹੀ ਲੰਘ ਗਏ ਸੀ। ਐ ਸਾਰੀ ਠੰਡ ਠੰਡ ਹੈ ਨਾ, ਇੰਡੀਆ ਸੀ।
ਉਹ ਨਜ਼ਾਰਾ ਸੀ। ਚੱਲ ਕਰੀਏ ਆਪਾਂ ਵੀ ਇਹਨੂੰ। ਆਪਣੇ ਉੱਤੇ ਡਿਫਰੈਂਟ ਚੀਜ਼ ਆ, ਜੋੜ ਲਾ ਕੇ ਉੱਤੇ ਆਪਾਂ ਟੇਪ ਹੀ ਲਪੇਟ ਦਿੰਨੇ ਆ। ਇੱਥੇ ਪਹਿਲਾਂ ਤਾਂ ਜੋੜ ਐਂ ਲੱਗਦਾ, ਇਹ 'ਚ ਤਾਂ ਇਹ 'ਚ ਤਾਰਾਂ ਪਾ ਕੇ ਇਹਨੂੰ ਦੱਬਣਾ ਪੈਂਦਾ। ਮੰਨ ਲਓ ਆਹ ਚੀਜ਼ 'ਚ ਦੋਨੇ ਪਾਸਿਓਂ ਤਾਰ ਪਾ ਕੇ ਹਨਾ, ਇਹਦੇ 'ਚ ਨਾਲ ਇਹ 'ਚ ਇਹਦੇ ਨਾਲ ਆ ਵਿਚਾਲੇ, ਫਿਰ ਇਹ 'ਤੇ ਆ ਚੜ੍ਹਦੀ ਆ। ਆਹ ਇਹਦੇ ਵਾਸਤੇ ਸਪੈਸ਼ਲ ਬਣੀਆਂ ਹੋਈਆਂ ਹੁੰਦੀਆਂ। ਤੇ ਇਹਦੇ ਨੂੰ ਕੀ ਆ, ਮਾੜੇ ਜਿਹੇ ਨਾਲ ਹੀ ਇਹਨੇ ਨਾਲ ਹੀ ਲੱਗ ਜਾਣਾ ਹੈ, ਜਿਵੇਂ ਟੇਪ ਲਾਈ ਹੁੰਦੀ ਆ। ਇਹ ਕੀ ਹੈ ਨਾ, ਪਾਣੀ ਪੂਣੀ ਨਹੀਂ ਪੈਂਦਾ ਇਹਨਾਂ 'ਚ। ਆਪਣੇ ਤਾਂ ਉੱਥੇ ਇਕੱਲਾ ਟੇਪ ਵਾਲਾ ਹੀ ਸੌਦਾ ਗਾ, ਇੱਥੇ ਡਿਫਰੈਂਟ ਆ। ਦੇਖੋ ਹੁਣ ਮਾੜੇ ਜਿਹੇ ਸੇਕ ਨਾਲ ਦੇਖਿਓ ਜਾਂਦੀਆਂ, ਤੇਜ਼ ਹੀ ਬਾਹਲਾ ਇਹਦਾ। ਖੈਰ ਇਹਦੇ ਵਾਸਤੇ ਗੰਨ ਛੋਟੀ ਚਾਹੀਦੀ ਆ, ਮੈਂ ਵੱਡੀ ਚੱਕ ਲਿਆ। ਜਮਾਂ ਨਾਲ ਐਂ ਲੱਗ ਜਾਂਦੇ ਜਿਵੇਂ ਇਹਦੀ ਬਣੀ ਹੁੰਦੀ ਆ, ਪਾਣੀ ਨਹੀਂ ਪੈਂਦਾ ਇੰਨੇ ਨਾਲ। ਆ ਦੇਖੋ ਜਮਾਂ ਨਾਲ ਲੱਗ ਗਏ ਨਾ ਦੋਨੇ। ਇਹਨੂੰ ਉੱਤੋਂ ਕਰ ਦਾਂਗੇ ਟੇਪ ਫੁੱਲ। ਉਹਦੇ ਕੰਨ ਕਿਹੜੇ ਹੁੰਦੇ ਆ ਇਹ, ਇਲੈਕਟ੍ਰੀਕਲ ਮਕੈਨਿਕ ਆਪਾਂ ਫੁੱਲ ਬਟਾ ਫੁੱਲ। ਨਵਾਂ ਇੰਡੀਕੇਟਰ ਪਾ ਕੇ ਇਧਰੋਂ ਅਲਟਰਨੇਟਰ ਵੀ ਚੈੱਕ ਹੋ ਗਿਆ ਹਨਾ, ਤੇ ਆਹ ਫਿਲਟਰ ਵੀ ਬਦਲ ਹੀ ਦਿੱਤਾ ਇਹਨਾਂ ਨੇ। ਆ ਦੇਖੋ ਥੋੜੇ ਟਾਈਮ ਬਾਅਦ ਹੀ ਇਹ ਭਰ ਜਾਂਦੇ ਆ ਯਾਰ ਇਹ। ਆਹ ਦੇਖੋ ਹੁਣ ਉਧਰ ਬੈਟਰੀਆਂ ਦਾ ਲੋਡ ਚੈੱਕ ਹੋ ਰਿਹਾ, ਖੋਲ ਕੇ ਕੱਲੀ ਕੱਲੀ ਬੈਟਰੀ ਦਾ। ਆਹ ਦੇਖੋ ਲਾ ਲਿਆ ਨਾ ਸਾਰਾ। ਤੁਹਾਨੂੰ ਦਿਖਾਵਾਂ ਇਹਦਾ ਹੋਰ ਕੀ ਕੰਮ ਹੋਇਆ ਆਪਣੇ ਟਰੱਕ ਦਾ ਸੇਫਟੀ 'ਚ। ਇੱਕ ਇਹਦੇ ਪੈ ਗਿਆ ਆਪਣਾ ਕੀ ਨਾਂ ਲੈਂਦੇ ਹੁੰਦੇ ਆ ਉਹ ਬ੍ਰੇਕ ਚੈਂਬਰ ਉਹ ਵਾਲਾ, ਤੇ ਆ ਸੀ ਇਹ ਨਾਲ ਦਾ ਸੀਗਾ ਇਹ। ਇਹਦੇ ਨਾ ਉਹਨੇ ਜਿਹੜੇ ਭਰਾ ਨੇ ਸੇਫਟੀ ਵਾਲੇ ਨੇ ਚੈੱਕ ਕੀਤਾ ਗਾ, ਐ ਨਹੀਂ ਗਾ ਊਈਂ ਇੱਥੋਂ ਦੀ ਉਹਨੇ ਕੁਛ ਚੈੱਕ ਕੀਤਾ ਗਾ ਵੀ ਖਰਾਬ ਹੋਣ ਹੀ ਵਾਲਾ ਗਾ, ਖਣੀ ਹੈਗਾ ਮਾੜਾ ਮੋਟਾ, ਪਰ ਆਪਾਂ ਨੂੰ ਐਵੇਂ ਕਹਿੰਦਾ ਇਹਦੀ ਪ੍ਰੋਬਲਮ ਕੋਈ ਨਹੀਂ ਸੀ। ਮੈਂ ਹਮੇਸ਼ਾ ਕਹਿਣਾ ਹੁੰਦਾ ਜਦੋਂ ਟਰੱਕ ਦੀ ਸੇਫਟੀ ਹੈ ਨਾ ਤੁਹਾਡੇ ਦੀ, ਉਦੋਂ ਘੋਲ ਨਾ ਕਰੋ ਕਿਸੇ ਵੀ ਚੀਜ਼ ਦੀ, ਪ੍ਰੋਪਰ ਕਰਾਓ, ਕਿਉਂਕਿ ਉਦੋਂ ਤੁਸੀਂ ਸ਼ੌਪ 'ਚੋਂ ਜਿਹੜੀ ਚੀਜ਼ ਬਦਲਣੀ ਆ ਉਹ ਬਦਲੀ ਜਾਣੀ ਆ, ਠੀਕ ਹੈ। ਇੱਥੇ ਵੀ ਕੋਈ ਉਹ ਨਹੀਂ ਜਿਹੜੀ ਆਪਾਂ ਜੇ ਹੁਣ ਮੰਨ ਲਾ ਇਹਨੂੰ ਮੈਂ ਕਹਿ ਦਿੰਦਾ ਵੀ ਬ੍ਰੇਕ ਚੈਂਬਰ ਹੀ ਛੱਡ ਦੇ ਕੋਈ ਨਾ, ਤੇ ਰਾਹ 'ਚ ਬਾਈ ਨਾਲੇ ਤਾਂ ਪੈਂਦਾ ਮਹਿੰਗਾ ਹਨਾ, ਨਾਲੇ ਜਿਹੜਾ ਟਾਈਮ ਖਰਾਬ ਤੇ ਜਿਹੜਾ ਪੈਸਾ ਖਰਾਬ। ਹੁਣ ਇੱਥੇ ਤਾਂ ਪਤਾ ਹੀ ਹੈ ਕਿੰਨੇ ਦਾ, ਤੇ ਉੱਥੇ ਤਾਂ ਬਹੁਤ ਸਰਵਿਸ ਕਾਲ ਪੈਣੀ ਹੋਰ ਹਨਾ, ਹੁਣ ਕੋਈ ਕੇਸ ਕਰਦੇ ਫਿਰ ਉਹ ਵੀ ਉਦੋਂ ਚੰਗਾ ਆਪਦੀ ਜੋ ਚੀਜ਼ ਤੁਹਾਡੀ ਸੇਫਟੀ 'ਚ ਖਾਸ ਕਰਕੇ ਕੁੱਲ ਚੀਜ਼ ਪਾਓ, ਜਾਂ ਤੁਸੀਂ ਊਂ ਕੰਮ ਕਰਾਉਣ ਆਏ ਹੋ ਸ਼ੌਪ 'ਤੇ ਨਾ ਕਿਸੇ 'ਤੇ ਵੀ, ਉਦੋਂ ਕੋਈ ਇਹ ਨਾ ਛੱਡੋ ਵੀ ਮੈਂ ਕਰਾ ਲੂੰ। ਇਸੇ ਕਰਕੇ ਮੈਂ ਜਿਵੇਂ ਹੁਣ ਵੀਡੀਓ ਵੀ ਆਪਣੇ ਉਹ ਇੰਸਪੈਕਸ਼ਨ ਹੋਈ ਆ ਉਹਦੇ ਪਰਸੋਂ ਹੀ ਰਾਤ ਨੂੰ, ਆਪਣਾ ਕੁਛ ਨਹੀਂ ਉਹ ਨਿਕਲਿਆ ਇਹ 'ਚੋਂ ਖਰਾਬ ਟਰੱਕ ਦਾ ਵੀ ਕੋਈ ਚੀਜ਼ ਮਿਸਿੰਗ ਆ ਜਾਂ ਕੁਛ ਵੀ ਆ। ਜੇ ਆਪਾਂ ਟਾਈਮ ਟੂ ਟਾਈਮ ਮੈਂ ਕੰਮ ਕਰਾਉਣਾ ਉਹ ਚੀਜ਼ਾਂ ਤਾਂ ਹੀ ਹੁੰਦੀਆਂ ਨਾ। ਹੁਣ ਜੇ ਮੈਂ ਵੀ ਕਹਿ ਦਿੰਦਾ ਇਹਨਾਂ ਨੂੰ ਯਾਰ ਬ੍ਰੇਕ ਚੈਂਬਰ ਹੀ ਆ ਛੱਡੋ ਖੜਾ ਕੀ ਸੌ ਪੰਜਾਹ ਡਾਲਰ ਦਾ ਗਾ ਹੈ ਨਾ, ਵੀ ਛੱਡੋ ਫੇਰ ਪਵਾਵਾਂਗੇ, ਉਹ ਚੀਜ਼ ਗਲਤ ਸੀਗੀ। ਤੇ ਇਹਦਾ ਜਿਹੜਾ ਨਾਟ ਹੁੰਦਾ ਆਹ ਲਾਜ਼ਮੀ ਨਾਲ ਹੀ ਰੱਖੋ, ਇਹ ਮੇਰੇ ਕੋਲੇ ਊਂ ਵੀ ਰੱਖੇ ਹੋਏ, ਕਈ ਵਾਰੀ ਤੁਹਾਨੂੰ ਕੇਜ ਕਰਨਾ ਪਏ ਜਾਂ ਟ੍ਰੇਲਰ ਦਾ ਹੋਰ, ਤਾਂ ਕਰਕੇ। ਇੱਕ ਇਹ ਪੈ ਗਿਆ ਤੇ ਇੱਕ ਹੋਰ ਮਾੜਾ ਮੋਟਾ ਬਾਹਲਾ ਹੈ ਹੀ ਨਹੀਂ ਸੀਗਾ ਸੇਫਟੀ 'ਚ ਕੰਮ ਕੋਈ ਵੀ, ਕਿਉਂਕਿ ਤੁਹਾਨੂੰ ਪਤਾ ਟਾਈਮ ਟੂ ਟਾਈਮ ਕਰਾ ਕੇ ਹੀ ਰੱਖੀਦੇ ਆ ਸਾਰੇ।
ਅੱਛਾ, ਇਹਦੀ ਵੀ ਸਰਵਿਸ ਕਰ ਹੀ ਦਿੰਨੇ ਆਪਾਂ ਜਨਰੇਟਰ ਦੀ ਵੀ, ਤੇਲ ਕੱਢ ਕੇ ਨਾ ਇਹ 'ਚ ਵੀ ਪਾਉਣੇ ਆ। ਹੁਣ ਬੈਟਰੀਆਂ ਲਾਈਆਂ ਹੋਈਆਂ ਨਹੀਂ, ਮੈਂ ਚੈੱਕ ਕਰਨਾ ਸੀ, ਮੈਂ ਕਿਹਾ ਮੈਂ ਫੇਰ ਹੀ ਇਹਨੂੰ ਪੱਕਾ ਕਰ ਦਾਂਗਾ, ਪਹਿਲਾਂ ਚੈੱਕ ਕਰ ਲਗੇ ਬੈਟਰੀਆਂ ਦੇ ਤਾਰਾਂ ਲੱਗੀਆਂ ਲਾ ਕੇ। ਲੈ ਵੀ ਸਰਟੀਫਾਈ ਮਕੈਨਿਕ ਬਣ ਗਿਆ ਮੈਂ ਵੀ, ਸਰਟੀਫਾਈ ਮਕੈਨਿਕ ਬਣ ਗਿਆ ਜੱਗਿਆ ਮੈਂ ਵੀ ਇਹ ਚੀਜ਼ਾਂ ਦਾ। ਹੁਣ ਆਪਾਂ ਲੈ ਕੇ ਆਉਣਾ ਨਵਾਂ ਮਾਈਕਰੋ। ਬੰਦੇ ਕਹਿੰਦੇ ਵੀ ਤੇਰੇ ਮਾਈਕਰੋ 'ਚ ਪ੍ਰੋਬਲਮ ਹੋ ਸਕਦੀ ਆ। ਮਾਈਕ੍ਰੋਵੇਵ ਲੈ ਕੇ ਆਉਣਾ ਨਵਾਂ, ਇਹਨੂੰ ਬਾਅਦ 'ਚ ਹੀ ਪੁਰਾਣੇ ਨੂੰ ਲੈ ਕੇ ਚੱਲਾਂਗੇ। ਆਹ ਲਿਆਂਦਾ ਸ਼ੇਰੋ ਮਾਈਕ੍ਰੋਵੇਵ ਨਵਾਂ, ਇਹਨੂੰ ਕੱਢ ਦਿੰਨੇ ਆ ਕੇਰਾਂ, ਫਿਰ ਇਹ ਚਲਾ ਕੇ ਚੈੱਕ ਕਰ ਲੈਨੇ ਆ ਵੀ ਮਾਈਕ੍ਰੋਵੇਵ ਦੀ ਪ੍ਰੋਬਲਮ ਹੀ ਆ, ਕਿਉਂਕਿ ਲੱਗਦੀ ਤਾਂ ਯਾਰ ਮਾਈਕਰੋ ਦੀ ਆ। ਜਦੋਂ ਮਾਈਕਰੋ ਤੁਸੀਂ ਹਿਸਾਬ ਲਾ ਲਓ ਚਲਾਉਣੇ ਆ ਨਾ, ਜੇ ਬੰਦ ਟਰੱਕ ਤੇ ਚਲਾਉਣੇ ਆ, ਬਾਕੀ ਸਭ ਕੁਝ ਬੰਦ ਕਰ ਦਿੰਦਾ, ਲਾਈਟਾਂ ਲੂਟਾਂ ਜੋ ਜਗਦੀਆਂ, ਤੇ ਮੁੜ ਕੇ ਜਿੰਨਾ ਚਿਰ ਦੁਬਾਰੇ ਸਟਾਰਟ ਨਹੀਂ ਕਰਦੇ ਉਨਾ ਚਿਰ ਨਹੀਂ ਚੱਲਦਾ। ਤੇ ਉਹਦੇ ਸਟਾਰਟ ਟਰੱਕ ਤੇ ਐਂ ਕਰ ਗਿਆ, ਤਾਂ ਕਰਕੇ ਹੁਣ ਤਾਂ ਕਰਕੇ ਮੈਂ ਕਿਹਾ ਵੀ ਹੁਣ ਬਦਲ ਕੇ ਹੀ ਦੇਖ ਲੈਂਦੇ ਆ, ਪਤਾ ਲੱਗ ਜੂਗਾ। ਖੋਲ ਤਾਂ ਸਹੀ ਰਿਹਾ। ਮਾਈਕ੍ਰੋਵੇਵ ਨਾ ਜੋ ਮੈਂ ਪਹਿਲਾਂ ਘਰ ਵੇਚਿਆ ਬੜਾ ਸੋਹਣਾ ਸੀਗਾ, ਤੇ ਉਹ ਮੈਂ ਬੇਸਮੈਂਟ ਵਾਲਿਆਂ ਨੂੰ ਹੀ ਛੱਡਤਾ। ਮੈਨੂੰ ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ ਲੈ ਜਾ ਸਾਨੂੰ ਲੋੜ ਨਹੀਂ। ਤੇ ਉਹੀ ਗੱਲ ਮੇਰੇ ਕੋਲੇ ਉਦੋਂ ਐਕਸਟਰਾ ਸੀ ਹਨਾ, ਮੈਂ ਕਿਹਾ ਨਹੀਂ ਮੈਨੂੰ ਵੀ ਨਹੀਂ ਲੋੜ। ਤੇ ਇੱਕ ਮੇਰੇ ਕੋਲੇ ਹੋਰ ਸੀਗਾ, ਉਹ ਚੱਲ ਮੈਂ ਹੋਰ ਕਿਤੇ ਰੱਖਤਾ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖਿਓ ਵਾਹਿਗੁਰੂ ਵਾਹਿਗੁਰੂ। ਲੈ ਕੀ ਕੋ ਨਿਕਲਦਾ। ਆਹ ਤਾਂ ਆਪਾਂ ਵਰਤਦੇ ਨਹੀਂ ਹੁੰਦੇ, ਕਿਉਂਕਿ ਨਾ ਨਹੀਂ ਤੁਰੇ ਜਾਂਦੇ ਟਰੱਕ ਤੇ ਬਹੁਤ ਖੜਕਦੀ ਇਹ। ਹੁਣ ਇਹਨੂੰ ਕੱਢ ਕੇ ਫਿਰ ਇੱਥੇ ਹੀ ਧਰ ਦਿੰਨੇ ਆ। ਜਦੋਂ ਦਾ ਮੈਂ ਟਰੱਕ ਬਾਏ ਕੀਤਾ ਨਾ, ਮੈਂ ਤੁਹਾਡੇ ਸਾਹਮਣੇ ਉੱਥੋਂ ਤਾਰ ਥੱਲੇ ਲਾਉਣਾ ਹੁੰਨਾ। ਮੈਨੂੰ ਇੱਕ ਦਿਨ ਚੇਤਾ ਵੀ ਆਇਆ ਸੀ ਹਨਾ, ਮੈਂ ਕਿਹਾ ਬੈਕ ਸਾਈਡ ਨਾ ਹੁਣ ਆਹ ਸੀਗੇ ਪਲੱਗ ਦੋ। ਜੱਟੋ ਆਹ ਤਾਂ ਸੱਚੀ ਮਜ਼ਾਕ ਹੀ ਹੋ ਗਿਆ ਯਾਰ ਹਨਾ। ਇੱਕ ਇਹ ਵੀ ਹੈਗਾ ਇੱਥੇ ਪਲੱਗ, ਆਹ ਦੂਜਾ ਵੀ ਹੈਗਾ, ਜੇ ਉਹ ਦੂਸਰਾ ਲਾਉਣਾ ਆਪਾਂ ਚਾਰਜਿੰਗ ਵਾਲਾ ਉਹ ਵੀ ਹੈਗਾ। ਤੇ ਕਿਉਂਕਿ ਜਿਉਂ ਟਰੱਕ ਲਿਆ ਕਿੰਨੇ ਸਾਲ ਹੋ ਗਏ, ਅੱਜ ਜਾ ਕੇ ਯਾਰ ਰਿਮੂਵ ਕੀਤਾ ਮਾਈਕ੍ਰੋਵੇਵ ਵੀ ਚੱਕਿਆ ਇੱਥੋਂ, ਤੇ ਆਹ ਸਾਫ਼ ਕਰ ਲੈਂਦੇ ਆ। ਦੇਖੋ ਜੇ ਟੀਵੀ ਟੂਵੀ ਲਾਉਣਾ ਉਹ ਵੀ ਸਾਰਾ ਪ੍ਰਬੰਧ ਹੈਗਾ ਇੱਥੇ ਤਾਰਾਂ ਦਾ। ਹੁਣ ਮੈਂ ਸਿੱਧੀ ਤਾਰ ਉੱਥੇ ਹੀ ਲਾ ਕੇ ਚੈੱਕ ਕਰਦੇ ਆ, ਲੈ ਕੇ ਵਾਹਿਗੁਰੂ ਦਾ ਨਾਂ ਨਵਾਂ ਮਾਈਕ੍ਰੋਵੇਵ ਆਹ ਐਂ ਖੁੱਲਦਾ ਇਹ। ਆਹ ਨਹੀਂ ਮੈਂ ਧਰਦਾ ਹੁੰਦਾ ਵਿਚਲੀ ਟਰੇ ਯਾਰ, ਨਹੀਂ ਹਿਲਦੀ ਜੁਲਦੀ ਰਹਿੰਦੀ ਆ ਟਰੱਕ ਤੇ, ਖੜਕਾ ਵਾਲਾ ਹੁੰਦਾ ਮੁੜ ਕੇ ਤੁਰੇ ਜਾਂਦੇ ਤੇ। ਜਿਹੜਾ ਉਹ ਆ ਉਹਦੀ ਵੀ ਇੱਥੇ ਹੀ ਸਾਮੀ ਵੀ ਆ। ਚੱਲ ਹੁਣ ਮੈਂ ਇਹ ਧਰਾਂ, ਫਿਰ ਦੇਖਾਂ। ਆਹ ਕਸਣਾ ਹੁਣ ਔਖਾ ਥੋੜਾ, ਇਹਨੂੰ ਪਹਿਲਾਂ ਸਾਫ਼ ਕਰ ਲਈਏ। ਆਹ ਹੁਣ ਚੱਲ ਪਿਆ ਕੇਰਾਂ ਹਨਾ, ਚਲੋ ਲੱਗਿਆ ਰਹਿਣ ਦਿੰਨੇ ਆ। ਤੇ ਮੈਂ ਉਹਦੇ ਐਂ ਹੀ ਚਲਾਇਆ ਸੀ ਤਾਂ ਉਹਦੇ ਪ੍ਰੋਬਲਮ ਆ ਗਈ ਸੀ, ਹੁਣ ਮੈਂ ਉਹੀ ਚੈੱਕ ਕਰਨ ਦੇ ਮਾਰੇ ਨੇ ਚਲਾਇਆ ਦੁਬਾਰੇ ਵੀ ਟਰੱਕ ਸਟਾਰਟ ਕਰਕੇ, ਬਾਕੀ ਪਤਾ ਲੱਗ ਜੂ ਕੀ ਚੱਕਰ ਆ। ਕੇਰਾਂ ਦਾ ਸਹੀ ਆ ਸਾਰਾ ਕੁਝ।
ਹੁਣ ਇਹਨੂੰ ਕਾਸ ਦਿੰਨੇ ਆ ਜਾਂ ਕੇਰਾਂ। ਆਹ ਹੁਣ ਆਹ ਕਸਣੀ ਬਹੁਤ ਔਖੀ ਹੁੰਦੀ ਆ, ਜਿਹੜੇ ਜਿਹੜੇ ਬੰਦਿਆਂ ਨੇ ਕਸੀ ਉਹ ਸਮਝ ਸਕਦੇ ਆ। ਫਿਰ ਇਹ ਡਿੱਗਦਾ ਨਹੀਂ ਇੱਧਰ ਆ ਕੇ। ਹੁਣ ਲੈ ਪਲੱਗ ਵੀ ਪੱਕਾ ਹੀ ਲੱਗ ਗਿਆ ਇਹਦਾ, ਅੱਗੇ ਨਹੀਂ ਇੱਥੇ ਤਾਰ ਟਾਂਗਦੇ ਸੀ, ਸੌ ਕੋ ਕਰਦੇ ਸੀ। ਆਹ ਪਈ ਐਕਸਟੈਂਸ਼ਨ ਜਿਹੜੀ ਹੁੰਦੀ ਆ ਪੁਰਾਣੇ ਨੂੰ, ਫਿਰ ਇਹ 'ਚ ਹੀ ਪਾ ਕੇ ਘਰੇ ਰੱਖ ਦਿੰਨੇ ਆ। ਲੈ ਵੀ ਕੇਰਾਂ ਦਾ ਲੱਗ ਗਿਆ ਐਂਡ ਕਸਣ ਵਾਲਾ ਵੀ ਹਨਾ। ਇੱਧਰ ਦੀ ਵਧੀਆ ਕਸਿਆ ਜਾਂਦਾ ਆ ਹੱਥ ਲਾ ਕੇ, ਆਹ ਵੀ ਥੱਲੇ ਨੂੰ ਲੌਕ ਸੈੱਟਤਾ ਇਹਦਾ। ਕੇਰਾਂ ਦਾ ਜਮਾ ਵੀ ਨਹੀਂ ਹਿਲਦਾ, ਅੱਗੇ ਵਾਲਾ ਦਾ ਸਗੋਂ ਕੰਬਦਾ ਹੁੰਦਾ ਸੀ ਨਾ ਤੁਰੇ ਜਾਂਦੇ ਤੇ, ਉਹ ਚੀਜ਼ ਕੋਈ ਨਹੀਂ ਆ ਵੀ ਜਮਾ ਥੱਲੇ ਟਾਈਟ ਹੋ ਗਈ ਆ ਆਪਣੇ। ਇੱਥੇ ਆਪਾਂ ਕੈਮਰਾ ਲਾਉਣਾ ਹੁੰਦਾਗਾ ਗੋਪਰੋ। ਕੇਰਾਂ ਓਕੇ ਹੋ ਗਿਆ ਸਾਰਾ ਕੁਝ। ਇਹਨੂੰ ਵੀ ਬੰਦ ਕਰ ਦਈਏ ਕਰਮ ਵਾਲੇ ਨੂੰ। ਕੇਰਾਂ ਆਪਣਾ ਉੱਥੇ ਨਹੀਂ ਆਪਾਂ ਨੂੰ ਬੂਸਟਰ ਲਾਉਣਾ ਪਿਆ ਸੀਗਾ ਮਿਸੀਸਾਗਾ ਤੇ ਬਾਈ ਦਾ ਇੱਕ ਦਾ ਕਮੈਂਟ ਆਇਆ ਸੀ ਭਰਾ ਦਾ, ਮੈਨੂੰ ਲੱਗਦਾ ਇਹਨੂੰ ਮੈਂ ਪਤਾ ਨਹੀਂ ਇਹ ਗੱਲ ਕਰਤੀ ਦੁਬਾਰੇ ਕਿ ਨਹੀਂ, ਵੀ ਸਿੱਧਾ ਕਰੰਟ ਵੀ ਦਿੱਤਾ ਜਾਂਦਾ ਬੈਟਰੀਆਂ ਤੋਂ। ਹਾਂਜੀ ਬਾਈ, ਉਹ ਆ ਹੁੰਦਾਗਾ, ਆ ਮੇਨ ਤਾਰਾਂ ਗੀਆਂ ਕਰੰਟ ਵਾਲੀਆਂ, ਇੱਥੇ ਰੈੱਡ ਲਾ ਸਕਦੇ ਹਾਂ ਕਰੰਟ, ਇਹ ਤੇ ਅਰਥ ਲਾ ਸਕਦੇ ਹਾਂ। ਜੇ ਤੁਹਾਡਾ ਟਰੱਕ ਨੂੰ ਬੂਸਟਰ ਲਾਉਣਾ ਤੇ ਨਹੀਂ ਬੈਟਰੀਆਂ ਤੋਂ ਲਾਉਣਾ, ਆਪਾਂ ਇੱਥੋਂ ਵੀ ਲਾ ਸਕਦੇ ਹਾਂ, ਸਗੋਂ ਇੱਥੋਂ ਸਿੱਧਾ ਜਾਂਦਾ ਹੈਗਾ। ਇਹ ਤਾਂ ਆਪਣੇ ਟਰੱਕ ਦੇ ਤਾਂ ਹੈਗਾ ਇੱਥੇ ਮੂਹਰੇ ਗਾਡਰ ਤੇ ਇੱਧਰਲੀ ਸਾਈਡ, ਆਹ ਦੇਖੋ ਕਈਆਂ ਦੇ ਇਹ ਚੀਜ਼ ਬੈਕ ਸਾਈਡ ਵੀ ਦਿੱਤੀ ਵੀ ਹੁੰਦੀ ਆ ਕਈ ਟਰੱਕਾਂ ਤੇ, ਅਲੱਗ-ਅਲੱਗ ਹੁੰਦਾ। ਆਪਣੇ ਇੱਥੇ ਆ ਇਹ ਹੈਗੀ ਆ ਚੀਜ਼। ਬਾਈ ਤੁਸੀਂ ਸਹੀ ਕਿਹਾ ਸੀਗਾ, ਤਾਂ ਹੀ ਕਹਿਣਾ ਉਹਨਾਂ ਕਮੈਂਟ ਕਰਿਆ ਕਰੋ, ਕਈ ਚੀਜ਼ਾਂ ਨਹੀਂ ਪਤਾ ਹੁੰਦੀ। ਚਲ ਮੈਨੂੰ ਤਾਂ ਇਹ ਪਤਾ ਸੀ ਵੀ ਤੁਸੀਂ ਸਹੀ ਕਿਹਾ ਸੀ, ਗਲਤ ਨਹੀਂ ਸੀਗਾ। ਹੱਥ ਕਾਲਾ ਸੀ ਉਵੇਂ ਹੀ ਹੁੱਡ ਤੇ ਲਾਤਾ। ਮੇਰੇ ਕੋਲ ਨਾ ਨਵੀਆਂ ਡੋਰੀਆਂ ਵੀ ਪਈਆਂ, ਉਹ ਵੀ ਬੰਨ੍ਹ ਹੀ ਦਿੰਨੇ ਆ, ਹੁੱਡ ਤਾਂ ਜਾਣੀਆਂ ਹੀ ਆ, ਫਿਰ ਪੰਗਾਂ ਵੀ ਕੀ ਕਹਿੰਦੀਆਂ। ਕੇਰਾਂ ਤਾਂ ਨਹੀਂ ਅਸੀਂ ਲਿਬੜਨ ਨਾ ਦਿੰਦੇ। ਵਾਹਿਗੁਰੂ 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 ਸਤਨਾਮ। ਜਾਲੀ ਵੀ ਲਾਤੀ ਆਪਾਂ ਮੱਛਰ ਵਾਲੀ ਹੁਣ। ਇਹ ਚ ਚੱਲ ਜੀ, ਇਹ ਵੀ ਕਢਾਉਣੇ ਆ। ਹੁੱਡ ਹੁੰਦਾ ਹੁੰਦਾ ਇੱਥੋਂ ਬੰਦ, ਆਹਾ ਇਹਦੇ ਚ। ਹੁਣ ਮੈਂ ਆਹ ਹਜੇ ਨਾ ਬਾ ਆਪਣਾ ਰਹਿ ਗਿਆ ਇਕੱਲਾ ਸੇਫਟੀ ਸਟਿੱਕਰ ਲਾਉਣ ਵਾਲਾ, ਆਹ ਵਾਲਾ। ਆਹ ਦੇਖੋ ਇੱਥੇ ਲਿਖਿਆ ਸੀ ਨਾ, ਇਹ ਚੇਂਜ ਹੋਣ ਵਾਲਾ ਰਹਿ ਗਿਆ ਇਕੱਲਾ, ਬਾਕੀ ਓਕੇ ਆ ਸਾਰਾ ਕੁਝ। ਕਿਸੇ ਭਰਾ ਨੇ ਨਾ ਵੀਡੀਓ ਪਾਈ ਆ ਆਹ ਚੀਜ਼ ਦੀ, ਮੈਂ ਕਮੈਂਟ ਵੀ ਕੀਤਾਗਾ ਰੇਨ ਐਕਸ ਦੀ ਹਨਾ, ਵੀ ਇਹ ਹੁਣ ਮਾਰੋ ਬਾਈ। ਇਹ ਚੱਲ ਮੈਂ ਸਮਝ ਸਕਦਾ ਮਾਰ ਲਓ, ਪਰ ਇਹਦੇ ਉੱਪਰ ਸਾਰਾ ਕੁਝ ਲਿਖਿਆ। ਇਹ ਟੈਂਪਰੇਚਰ ਪਲੱਸ ਆ, ਜਿਵੇਂ ਹੁਣ ਅੰਦਰ ਹੀਟ ਚੱਲਦੀ ਹੈ, ਗਰਮੈਸ਼ ਆ, ਇਹ ਉਹਦੀ ਮਾਰ ਸਕਦੇ ਆ। ਉਹਦਾ ਰੀਜਨ ਇਹ ਆ, ਜੇ ਇਹਨੂੰ ਆਪਾਂ ਫਰੀਜ਼ਿੰਗ 'ਚ ਮਾਰਾਂਗੇ ਜਾਂ ਬਾਹਲੇ ਠੰਡੇ ਤੇ ਮਾਰਾਂਗੇ ਹਨਾ, ਚਾਰ ਪੰਜ ਡਿਗਰੀ ਤੋਂ ਥੱਲੇ ਆ ਟੈਂਪਰੇਚਰ, ਤੇ ਉਹ ਸ਼ੀਸ਼ੇ ਤੇ ਜੰਮ ਜਾਂਦੀ ਹੈ ਇਹ ਬਾਈ। ਮੈਂ ਤਾਂ ਕਰਕੇ ਕਮੈਂਟ ਕੀਤਾ ਸੀ ਵੀ ਇਹ ਗਰਮੀਆਂ 'ਚ ਕਾਮਯਾਬ ਆ। ਕਾਮਯਾਬ ਤਾਂ ਹੁਣ ਵੀ ਹੈ ਜੇ ਸਨੋ ਗਰੁੱਪਰ। ਹਾਂ, ਇਹਨੂੰ ਮਾਰਨ ਲਈ ਹੁਣ ਜਿਵੇਂ ਆਪਾਂ ਸਪਰੇਅ ਕਰਦੇ ਆ, ਟੈਂਪਰੇਚਰ ਸਹੀ ਚਾਹੀਦਾ ਗਾ।
ਸਮਝ ਗਏ ਨਾ ਵੀ ਫੇਰ ਇਹਦਾ ਫਾਇਦਾ ਹੈਗਾ। ਤੇ ਨਹੀਂ ਇਹ ਜਿਵੇਂ ਹੁਣ ਆਹ ਮਾਰੀ ਆ, ਹੁਣ ਤੁਸੀਂ ਆਪ ਹੀ ਦੇਖ ਲਓ ਨਾ, ਕਿਉਂਕਿ ਪਾਣੀ ਹੈ ਇੱਕ ਹਿਸਾਬ ਦਾ ਇਹ, ਇਹਨੇ ਬਾਈ ਇੱਥੇ ਹੀ ਜੰਮ ਜਾਣਾ ਹੈਗਾ, ਸਾਰਾ ਫਰੀਜ਼ ਹੋ ਜਾਣਾ। ਹੁਣ ਜਿਵੇਂ ਆਪਾਂ ਇੱਕ ਵਾਰੀ ਐਂ ਮਾਰ ਕੇ ਛੱਡਤਾ, ਦੋ ਕੁ ਮਿੰਟਾਂ ਬਾਅਦ ਇਹਨੂੰ ਫੇਰ ਉਹ ਕਰਾਂਗੇ। ਹੁਣ ਆਪਣਾ ਟਰੱਕ ਨਿੱਘਾ ਸੀ ਤਾਂ ਕਰਕੇ। ਅੰਦਰ ਚੱਲਦੀ ਆ ਹੀਟ ਵੀ ਸ਼ਾਪ 'ਚ ਸਾਰੇ ਟਰੱਕ 'ਚ ਟਿਸ਼ੂ ਮਾਰਤੇ ਆ, ਗਿੱਲੇ ਵਾਲੇ ਪਾਈਪ ਸੀ ਇਹ ਸਾਰੇ 'ਚ। ਹੁਣ ਮਾਰਾਂਗੇ ਪਾਲਿਸ਼। ਸਾਰਾ ਇੱਥੋਂ ਵਿਹਲਾ ਕਰ ਲਿਆ ਕਰਾਂ, ਦੇਖੋ ਖਾਲੀ ਲੱਗਦਾ ਨਾ, ਉਹ ਪਿੱਛੇ ਰੱਖਤਾ। ਤੇ ਕੇਰਾ ਬਾ ਕੱਲੀ ਆ ਵਿੰਡੋ ਰਹਿ ਗਈ ਤੇ ਆ ਸ਼ੀਟ ਰਹਿ ਗਈ ਆ, ਚੇਅਰ ਆਪਣੀ ਆਹ ਸ਼ੀਟ ਰਹਿ ਗਈ ਯਾਰ, ਕੁਛ ਹੋਰ ਹੀ ਬੋਲੀ ਜਾਂਦਾ। ਬਾਕੀ ਸਾਰਾ ਨਿਮੇੜਤਾ। ਦੇਖੋ ਇਹ ਬਾਹਲੇ ਘੈਂਟ ਵਾਈਪਸ ਹੈਗੇ, ਕੋਈ ਵੀ ਦਾਗ ਆ ਕੁਛ ਵੀ ਆ ਨਾ, ਇਹ ਸਾਰਾ ਨਾਲ ਹੀ ਲੈ ਜਾਂਦੇ ਆ। ਇੱਕ ਤਰ੍ਹਾਂ ਦੀ ਪਾਲਿਸ਼ ਮਾਰਨ ਦਾ ਵੀ ਹੁਣ ਆਜੂ ਨਜ਼ਾਰਾ ਆਪਾਂ ਨੂੰ। ਆਹ ਕੀ ਲੱਗ ਗਿਆ ਓਏ, ਇਹਨਾਂ ਨੇ ਕੰਮ ਕੀਤਾ ਨਾ ਉਦੋਂ ਕੋਲ ਲਾਤਾ। ਹਾਂ ਗਰੀਸ, ਮੇਰੇ ਟਰੱਕ ਨੂੰ ਗਰੀਸ ਲਾਤਾ ਸਾਰੇ ਨੂੰ। ਹਾਂ ਗਰੀਸ ਹੀ ਆ।
ਮੈਂ ਤੇ ਹੱਥ ਵੀ ਨਹੀਂ ਲਾਇਆ ਇੱਧਰ।
ਨਹੀਂ ਨਹੀਂ, ਇਹਦੇ ਕੱਪੜਿਆਂ ਨਾਲ ਲੱਗਿਆ ਉਹਦਾ ਚੌੜ ਕਰਦਾ। ਗਰੀਸ ਹੀ ਆ, ਦੇਖੀ ਹੈ ਨਾ, ਮਤਲਬ ਇੱਥੇ ਖੜੇ ਖੜੇ ਤੋਂ।
ਨਾ ਗਰੀਸ ਹੀ ਆ।
ਹਮ, ਚਲ ਬਾਅਦ ਚ ਲਾ ਦਿੰਦਾ ਇੱਥੇ ਮਾਰ ਕੇ। ਲੈ ਵੀ ਇਹਦੀ ਵਾਰੀ ਆ ਗਈ ਆ ਹੁਣ ਸੋਹਣਿਓ। ਮਾਰਨੀ ਤਾਂ ਵੈਸੇ ਉੱਤੇ ਸੀ, ਕਿਉਂਕਿ ਇਹ ਖੁੱਲਾ ਫਰਿੱਜ ਆ ਵੀ ਇੱਥੇ ਕਿਹੜਾ ਕਿਤੇ ਇਹ ਸੰਨਾਗਾ। ਇੱਥੇ ਕਿਰਾ ਐਂ ਫੁਹਾਰਾ ਮਾਰ ਦਿੰਨੇ ਆ। ਇਹਦਾ ਕਮਾਲ ਦਿਖਾਉਣੇ ਆ ਹੁਣ ਤੁਹਾਨੂੰ ਇਹਦਾ। ਬਹੁਤ ਤਕੜੀ ਚੀਜ਼ ਆ ਇਹ, ਮੈਂ ਗੱਡੀ ਤੇ ਹੀ ਵਰਤਦਾ ਹੁੰਨਾ ਇਹ ਵਾਲੀ। ਆਈ ਦੇਖੋ ਨਾਲ ਦੀ ਨਾਲ। ਇਹਦਾ ਕੀ ਫਾਇਦਾ ਹੁੰਦਾ ਨਾ, ਹੁਣ ਜਿਵੇਂ ਪਾਲਸ਼ ਨਹੀਂ ਸੀ ਮਾਰੀ, ਕਿੰਨਾ ਚਿਰ ਹੀ ਹੋ ਗਿਆ ਮਤਲਬ ਆਪਾਂ ਨੂੰ, ਤੇ ਉਹ ਦਾਗ ਬਹੁਤ ਛੇਤੀ ਪੈਂਦੇ ਆ, ਭਲਾ ਕਿੰਨੇ ਹੀ ਸਾਫ਼ ਕਰੀ ਜਾ, ਬਾਹਲੀ ਛੇਤੀ ਦੁਬਾਰੇ ਪੈਂਦੇ ਆ। ਇਹਦੇ ਨਾਲ ਹੁਣ ਬਹੁਤ ਟਾਈਮ ਦਾਗ ਦੂਗ ਨਹੀਂ ਛੇਤੀ ਪੈਣੇ। ਤੇ ਮਾਰਨੀ ਅੱਜ ਆਪਾਂ ਹੁਣ ਸਾਰੇ ਟਰੱਕ ਤੇ ਹੀ ਆ, ਐਵੇਂ ਕਹਿੰਦਾ ਵਧੀਆ ਆਪਣਾ ਟਰੱਕ ਅੰਦਰ ਖੜਾ ਹੈਗਾ ਨਿੱਘਾ ਨਾਲੇ ਤਾਂ, ਕਿਉਂਕਿ ਠੰਡੇ ਤੇ ਤੁਹਾਨੂੰ ਪਤਾ ਪਾਲਸ਼ ਲੋਟ ਨਹੀਂ ਆਉਂਦੀ ਹੁੰਦੀ, ਜੰਮ ਜੁੰਮ ਜਾਂਦੀ ਆ। ਲੈ ਵੀ ਮਿੱਤਰੋ, ਮਿੱਤਰੋ ਮੋਦੀ ਵਾਲਾ ਮਿੱਤਰੋ। ਪਰ ਉਹੀ ਹੈ ਨਾ, ਅਗਲਾ ਕਹਿੰਦਾ ਛੁੱਟੀ ਆ ਦੋ ਦਿਨ ਆ, ਐਂ ਹੁੰਦਾ ਜੇ ਤੁਸੀਂ ਚੀਜ਼ ਸ਼ੌਂਕ ਨਾਲ ਰੱਖਣੀ ਆ। ਕੱਲ ਮੈਂ ਜੋ ਟਰੱਕ ਧਵਾਉਣ ਗਿਆ ਤੇ ਉਹ ਜਿਹੜਾ ਬਾਈ ਧੋਂਦਾ ਸੀ ਟਰੱਕ ਭਰਾ ਹਨਾ ਤੁਸੀਂ, ਤੇ ਮੈਨੂੰ ਕਹਿੰਦਾ ਬਾਈ ਟਰੱਕ ਬੜਾ ਸਾਫ਼ ਰੱਖਿਆ, ਕਹਿੰਦਾ ਸਾਡੇ ਕੋਲੇ ਧੋਣ ਨੂੰ ਵੀ ਆਉਂਦੇ ਆ, ਕਹਿੰਦਾ ਕਈ ਵਾਰੀ ਉੱਤੋਂ ਤਾਂ ਅਗਲੇ ਨੇ ਧਵਾ ਲਿਆ, ਕਹਿੰਦਾ ਵਿੱਚੋਂ ਵੜਿਆ ਨਹੀਂ ਜਾਂਦਾ ਹੁੰਦਾ ਵੀ ਐਡਾ ਗੰਦ ਹੁੰਦਾ। ਮੈਂ ਕਿਹਾ ਬਾਈ ਮੈਂ ਘਰੇ ਵੱਧ ਤੋਂ ਇੱਕ ਜਾਂ ਦੋ ਦਿਨ ਰਹਿਣਾ, ਪੰਜ ਛੇ ਦਿਨ ਇਹਦੇ 'ਚ ਹੀ ਰਹਿਣਾ, ਮੇਰਾ ਘਰ ਹੀ ਹੈ ਇੱਕ ਹਿਸਾਬ ਦਾ। ਤੇ ਜਿਹੜਾ ਬੰਦਾ ਯਾਰ ਇਹ ਸਾਫ਼ ਨਹੀਂ ਰੱਖ ਸਕਦਾ ਟਰੱਕ ਨੂੰ ਆਪਦਾ ਹਨਾ, ਮੈਂ ਉਹਨੂੰ ਬੰਦਾ ਹੀ ਨਹੀਂ ਸਮਝਦਾ।
ਠੀਕ ਆ, ਆਪਣਾ ਤੁਹਾਡੇ ਕੋਲੇ ਬਗਾਨਾ, ਤੁਸੀਂ ਨਾ ਜੇ ਕਹੋਗੇ ਮੈਂ ਤੁਹਾਨੂੰ ਜਿਹਦੇ ਨਾਲ ਪਹਿਲਾਂ ਡਰਾਈਵਰੀ ਕੀਤੀ ਆ ਉਹ ਬੰਦਿਆਂ ਦੇ ਨੰਬਰ ਵੀ ਦੇ ਸਕਦਾ। ਜਦੋਂ ਆਪਾਂ ਡਰਾਈਵਰੀ ਕਰਦੇ ਉਦੋਂ ਵੀ ਆਪਣਾ ਹੀ ਟਰੱਕ ਸਾਫ਼ ਹੁੰਦਾ ਸੀ। ਸਗੋਂ ਮੈਨੂੰ ਕਹਿੰਦੇ ਸੀ ਰੇ ਯਾਰ ਟਰੱਕ ਆਹ ਲੈ ਜਾ, ਚੌੜ ਕਰਨ ਲੱਗ ਜਾਂਦੇ ਵੀ ਤੂੰ ਗੇੜੇ ਤੇ ਜਾਏਂਗਾ ਤਾਂ ਇਹਨੂੰ ਸਾਫ਼ ਸੂਫ ਕਰ ਲੇਗਾ। ਵੀ ਕਹਿਣ ਦਾ ਮਤਲਬ ਆਪਾਂ ਡਰਾਈਵਰੀ ਕੀਤੀ ਆ ਉਦੋਂ ਵੀ ਟਰੱਕ ਆਪਣੇ ਆਈ ਹੁੰਦੇ ਸੀ, ਆ ਝਾਲਰਾਂ ਝੁੱਲਰਾਂ ਸਾਰਾ ਕੁਝ ਐਂ ਹੁੰਦਾ ਸੀ। ਜਿਹਨੂੰ ਮਰਜ਼ੀ ਪੁੱਛ ਲਓ, ਜੇ ਕਹੋਗੇ ਤੁਹਾਡੇ ਆਪਾਂ ਕਿਸੇ ਦਿਨ ਬੰਦਾ ਮਿਲਿਆ ਤੁਹਾਨੂੰ ਪੁੱਛਾ ਵੀ ਦਵਾਂਗੇ। ਇਹ ਨਹੀਂ ਵੀ ਹੁਣ ਜੇ ਮੇਰਾ ਆਪਦਾ ਟਰੱਕ ਆ ਮੈਂ ਤਾਂ ਹੈਗੇ ਆ ਵਿੱਚ ਡਰਾਈਵਰ ਬੰਦੇ ਅੱਜ ਵੀ ਹੈਗੇ ਆ, ਮਿਲਦੇ ਆ ਕਈ ਭਰਾ ਜਿਹੜੇ ਡਰਾਈਵਰੀ ਕਰਦੇ ਆ ਤੇ ਟਰੱਕ ਉਹਨਾਂ ਦੇ ਵੀ ਸਾਫ਼ ਹੁੰਦੇ ਆ, ਵਿੱਚ ਸਾਰੇ ਤਰ੍ਹਾਂ ਦੇ ਬੰਦੇ ਹੀ ਆ। ਚੱਲ ਹੁਣ ਮੈਂ ਕਰਾਂ ਇਹਨੂੰ ਨਿਬੇੜਾਂ। ਤੇਲ ਉਹ ਤਾਂ ਕਰਤਾ ਜੀ, ਤੇਲ ਤਾਂ ਯਾਰ ਹੈ ਨਹੀਂ ਬਦਲਣ ਵਾਲਾ। ਆਹ ਦੇਖ ਸਹੀ ਪਿਆ ਗਾ, ਜਾਇਜ਼ ਪਾਇਆ ਸੀਗਾ ਮੈਂ, ਵਾਹਵਾ ਨਟ ਵੀ ਖੋਲ ਲਿਆ ਸੀ। ਆਹ ਦੇਖੋ ਆਹ ਥੱਲੇ ਵਾਲਾ ਮੈਂ ਕੱਢ ਦਿੰਨੇ ਆ, ਪਰ ਉਹ ਕੁਦਰਤੀ ਮੇਰੀ ਉਹ ਤੇ ਨਿਗਾਹ ਪੈ ਗਈ, ਮੈਂ ਪਾਉਣਾ ਕਿੱਥੋਂ ਦੀ ਆ, ਤੇ ਜਦੋਂ ਉਹ ਦੇਖਿਆ ਉਹ ਸਹੀ ਹੈਗਾ। ਚੱਲ ਫਿਲਟਰ ਸਾਫ਼ ਹੋ ਗਿਆ, ਕੁਦਰਤੀ ਉੱਤੇ ਵੀ ਧਿਆਨ ਪੈ ਗਿਆ। ਤੇ ਉਹ ਕੱਲ ਪਾਣੀ ਵੀ ਮਰਾਇਆ ਸੀ ਮੈਂ ਜਦੋਂ ਟਰੱਕ ਧਵਾਇਆ ਨਾ, ਮੈਂ ਉਹਨੂੰ ਇਹ ਕਹਿਤਾ ਸੀ ਮੈਂ ਇੱਥੇ ਵੀ ਉਹ ਕਰ ਦੋ। ਚਲੋ ਥੱਲੇ ਪਾ ਦਿੰਨੇ ਆ ਨਵਾਂ ਕਵਰ ਤੇ ਉੱਤੇ ਪੁਰਾਣਾ ਉਹੀ। ਨਵਾਂ ਤਾਂ ਕਿੱਦੇ ਦਾ ਲਿਆ ਕੇ ਰੱਖਿਆ, ਮੈਨੂੰ ਇਹੀ ਸੀ ਮੈਂ ਤੇਲ ਤੂਲ ਬਦਲ ਕੇ ਨਾ ਵੀ ਇਹਨੂੰ ਧੋ ਕੇ ਫੇਰ ਉਹ ਕਰੂੰਗਾ, ਤੇ ਉਹ ਅੱਜ ਵਾਰੀ ਆਈ ਆ ਪਿਆ। ਇਹ ਕੈਨੇਡੀਅਨ ਟਾਇਰ ਤੋਂ ਮਿਲ ਜਾਂਦਾ ਜੇ ਕਿਸੇ ਨੇ ਲਿਆਉਣਾ ਵੀ ਹੋਵੇ ਨਾ, ਕਿਉਂਕਿ ਕਈ ਭਰਾਵਾਂ ਨੇ ਰੱਖਿਆ ਮੈਨੂੰ ਉਹ ਦੇਖ ਕੇ। ਇਹ ਤੀਹ ਚਾਲੀ ਡਾਲਰਾਂ ਦਾ ਆਉਂਦਾ ਕਵਰ ਇਦਾਂ ਦਾ। ਲੈ ਵੀ ਮੁੰਡਿਓ ਦਿਓ ਵਧਾਈਆਂ, ਸੇਫਟੀ ਸਟਿੱਕਰ ਲੱਗ ਗਿਆ। ਜੱਗੇ ਜੀ ਨੂੰ ਦੋ ਵਧਾਈਆਂ, ਧੰਨਵਾਦ ਜੱਗਾ ਜੀ। ਆ ਪੁਰਾਣਾ ਲਾ ਦੇ। ਔਰ ਮਾਮਾ ਕਹਿੰਦੇ ਵੀ ਆਹ ਕਿਹੜੀ ਸੇਫਟੀ ਆ ਜਿਹੜੀ ਡਬਲ ਕਰੀ ਫਿਰਦਾ। ਉਹ ਮੈਂ ਉਹੀ ਲਾਤਾ ਜੀ ਵਾਲਾ ਉੱਥੇ ਲੱਗ ਗਿਆ, ਵੈਸੇ ਲੱਗਦਾ ਨਹੀਂ ਹੁੰਦਾ ਇਹ ਦੁਬਾਰੇ, ਇਹਦੀ ਬਨਾਵਟੀ ਉਦਾਂ ਦੀ ਹੁੰਦੀ ਆ। ਲੈ ਵੀ ਸੇਫਟੀ ਆ ਪਈ, ਇਹ ਪੁਰਾਣੀ ਕੱਢ ਦਿੰਦੇ ਆ, ਨਵੀਂ ਪਾ ਦਿੰਦੇ ਆ। ਬਣ ਗਈ ਨਾ ਗੱਲ। ਹੁਣ ਇਸ ਖੁਸ਼ੀ 'ਚ ਸਾਰੇ ਜਾਣੇ ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ, bell icon, TikTok, Insta, Facebook ਦੱਬ ਦਿਓ ਕੰਮ। ਤੇ ਮੈਂ ਇੱਧਰ ਪਾਉਣ ਲੱਗਿਆ ਨਵਾਂ ਕਵਰ ਇਹਦੇ। ਹਾਂਜੀ।